ਮੋਗਾ ਦੇ ਬਾਘਾ ਪੁਰਾਣਾ ਬਾਈਪਾਸ ਦੇ ਕੋਲ ਇੱਕ ਬਹੁਤ ਵੱਡਾ ਹੰਗਾਮਾ ਹੁੰਦਾ ਹੈ। ਦੱਸਦੇ ਕਿ ਮਾਹੌਲ ਇੰਨਾ ਭਖ ਜਾਂਦਾ ਹੈ ਕਿ ਤੂੰ ਤੂੰ ਮੈਂ ਮੈਂ ਸ਼ੁਰੂ ਹੋ ਜਾਂਦੀ ਹੈ। ਦਰਅਸਲ ਮੋਗਾ ਦੇ ਬਾਘਾ ਪੁਰਾਣਾ ਬਾਈਪਾਸ ਦੇ ਕੋਲ ਸੀਵਰੇਜ ਦੀ ਸਫਾਈ ਕਰਵਾ ਰਹੇ ਠੇਕੇਦਾਰ ਅਤੇ ਮੋਗਾ ਦੇ ਮੇਅਰ ਬਲਜੀਤ ਸਿੰਘ ਚਾਨੀ ਦੇ ਵਿਚਕਾਰ ਝੜਪ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਜੀ ਮਿਲੀ ਜਾਣਕਾਰੀ ਦੇ ਮੁਤਾਬਕ ਸੀਵਰੇਜ ਦੀ ਲਾਈਨ ਸਾਫ਼ ਕਰਵਾ ਰਹੇ ਠੇਕੇਦਾਰ ਸੰਤੋਖ ਸਿੰਘ ਜਦੋਂ ਨਗਰ ਨਿਗਮ ਦੇ ਕਰਮਚਾਰੀਆਂ ਨੂੰ ਲੈ ਕੇ ਲਾਈਨ ਦੀ ਸਫਾਈ ਕਰਵਾ ਰਹੇ ਸਨ, ਤਾਂ ਇਸ ਮਗਰੋਂ ਮੌਕੇ ਦੇ ਉੱਤੇ ਮੇਅਰ ਬਲਜੀਤ ਸਿੰਘ ਚਾਨੀ ਵੀ ਪਹੁੰਚ ਗਏ। ਤਾਂ ਮੇਅਰ ਬਲਜੀਤ ਸਿੰਘ ਚਾਨੀ ਅਤੇ ਠੇਕੇਦਾਰ ਸੰਤੋਖ ਦੇ ਵਿਚਕਾਰ ਤੂੰ ਤੂੰ ਮੈਂ ਮੈਂ ਅ, ਸ਼ੁਰੂ ਹੋਈ ਹੌਲੀ ਹੌਲੀ ਤੇ ਹੱਦੋਂ ਵੱਧ ਵੱਧ ਗਈ, ਜਦੋਂ ਇਸ ਮਗਰੋਂ ਕਥਿਤ ਤੌਰ ਦੇ ਉੱਤੇ ਠੇਕੇਦਾਰ ਸੰਤੋਖ ਸਿੰਘ ਦੇ ਮੇਅਰ ਬਲਜੀਤ ਸਿੰਘ ਦੇ ਵੱਲੋਂ ਵੱਟਾ ਮਾਰਿਆ ਅਤੇ ਪਿਸਤੌਲ ਵੀ ਤਾਣ ਦਿੱਤੀ ਗਈ। ਇਸ ਤੋਂ ਬਾਅਦ ਮੌਕੇ ਦੇ ਉੱਤੇ ਹਾਜ਼ਰ ਲੋਕਾਂ ਨੇ ਦੋਹਾਂ ਦਾ ਮਾਹੌਲ ਸ਼ਾਂਤ ਕਰਵਾਇਆ। ਦੱਸਦੇ ਕਿ ਇਸ ਤੋਂ ਬਾਅਦ ਠੇਕੇਦਾਰ ਸੰਤੋਖ ਸਿੰਘ, ਜੋ ਕਿ ਸਿਵਲ ਹਸਪਤਾਲ ਮੋਗਾ ਦੇ ਵਿੱਚ ਇਲਾਜ ਦੌਰਾਨ ਭਰਤੀ ਨੇ, ਉਹਨਾਂ ਦੋਸ਼ ਲਗਾਇਆ ਹੈਗਾ ਕਿ ਇੱਕ ਕਰੋੜ ਸੱਤਰ ਲੱਖ ਰੁਪਏ ਦੇ ਅਲਟੀਮੇਟ ਦੇ ਨਾਲ ਨਵੇਂ ਲਾਈਨ ਪਾਉਣ ਦੀ ਅ, ਜਿਹੜੀ ਕਿ ਵਿਉਂਤਬੰਦੀ ਕੀਤੀ ਜਾ ਰਹੀ ਸੀਗੀ ਤੇ ਉਹਨਾਂ ਨੇ ਇਹ ਮਾਮਲਾ ਹਲਕਾ ਵਿਧਾਇਕਾ ਅਮਨਦੀਪ ਕੌਰ ਅਰੋੜਾ ਦੇ ਧਿਆਨ ਦੇ ਵਿੱਚ ਲਿਆਉਂਦਾ ਸੀਗਾ ਤੇ ਉਹ ਅੱਜ ਲਾਈਨ ਜਿਹੜੇ ਕਿ ਚਲਾਉਣ ਦੇ ਲਈ ਆਏ ਸਨ, ਪਰੰਤੂ ਇਸੇ ਦੌਰਾਨ ਹੀ ਨਗਰ ਨਿਗਮ ਮੋਗਾ ਦੇ ਮੇਅਰ ਆ ਗਏ ਅਤੇ ਉਹਨਾਂ ਨੇ ਕਥਿਤ ਤੌਰ ਦੇ ਉੱਤੇ ਮੈਨੂੰ ਗਾਲਾਂ ਕੱਢੀਆਂ ਅਤੇ ਮੇਰੇ ਤੇ ਪਿਸਤੌਲ ਤਾਣ ਦਿੱਤੇ। ਉਹਨਾਂ ਨੇ ਕਿਹਾ ਹੈਗਾ ਕਿ ਮੇਰੀ ਜਾਨ ਮਾਲ ਨੂੰ ਖਤਰਾ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ ਅ, ਦੋਵਾਂ ਧਿਰਾਂ ਦੇ ਦਰਮਿਆਨ ਅ, ਜੋ ਕਿ ਕਸ਼ਮਕਸ਼ ਪਿਛਲੇ ਸਮੇਂ ਤੋਂ ਹੀ ਚਲਦੀ ਆ ਰਹੀ ਹੈ, ਕੋਈ ਰੰਜਿਸ਼ ਸਾਜ਼ਿਸ਼ ਕਹਿ ਸਕਦੇ ਹਾਂ, ਰੰਜਿਸ਼ ਕੋਈ ਲੜਾਈ ਸੀਗੀ। ਇਸ ਬਾਰੇ ਘਟਨਾਕ੍ਰਮ ਦੀ ਇੱਕ ਵੀਡੀਓ ਵੀ ਵਾਇਰਲ ਹੋਈ ਹੈ। ਦੂਜੇ ਪਾਸੇ ਜਦੋਂ ਨਗਰ ਨਿਗਮ ਮੋਗਾ ਦੇ ਮੇਅਰ ਬਲਜੀਤ ਸਿੰਘ ਚਾਨੀ ਦੇ ਨਾਲ ਸੰਪਰਕ ਕੀਤਾ ਗਿਆ, ਉਹਨਾਂ ਨੇ ਕਿਹਾ ਹੈਗਾ ਕਿ ਉਹਨਾਂ ਨੂੰ ਇਸ ਮਾਮਲੇ ਦੇ ਉੱਤੇ ਕਿਸੇ ਦਾ ਕੋਈ ਡਰ ਨਹੀਂ ਹੈ। ਉਹਨਾਂ ਨੇ ਸਪਸ਼ਟ ਕੀਤਾ ਹੈਗਾ ਕਿ ਠੇਕੇਦਾਰ ਕਥਿਤ ਤੌਰ ਦੇ ਉੱਤੇ ਕਮਿਸ਼ਨ ਦੀ ਮੰਗ ਕਰਦਾ ਹੈ ਅਤੇ ਉਹ ਸਾਰੀ ਜਾਣਕਾਰੀ ਨਗਰ ਨਿਗਮ ਦਫ਼ਤਰ ਵਿਖੇ ਹੀ ਦੇ ਸਕਦੇ ਨੇ। ਇਸ ਬਾਬਤ ਉਹਨਾਂ ਦੇ ਬਿਆਨ ਵੀ ਸਾਹਮਣੇ ਆਏ ਨੇ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਨਗਰ ਨਿਗਮ ਦੇ ਵਿੱਚ ਮੈਨੂੰ ਅੱਜ ਚਾਰ ਸਾਲ ਹੋ ਗਏ ਆ ਇੱਕ ਐਮਸੀ ਦੇ ਤੌਰ ਤੇ ਜਿਹੜੇ ਕਿ ਆਪਣੀ ਵਾਰਡ ਦੀ ਮੈਂ ਸੇਵਾ ਨਿਭਾ ਰਿਹਾ। ਮੇਰੇ ਵਾਰਡ ਦੇ ਵਿੱਚ ਮਹਾਰਾਜਾ ਜਿਹੜਾ ਰਣਜੀਤ ਸਿੰਘ ਨਗਰ ਆ, ਉਹਦੀ ਜਿਹੜੀ ਕਿ ਦੇਸ਼ ਦਾ ਢਾਬਾ ਜਿਹੜਾ ਕੋਟਕਪੂਰਾ ਬਾਈਪਾਸ ਤੇ ਆ, ਜਿਹੜਾ ਕਿ ਉੱਥੇ ਕ੍ਰੋਸਿੰਗ ਵਾਲਾ ਜਿਹੜਾ ਥੱਲੇ ਪਾਈਪ ਆ, ਉਹਦਾ ਪਾਈਪ ਟੁੱਟਿਆ ਹੋਇਆ। ਤੇ ਮੇਰੀ ਜਿਹੜੀ ਕਿ ਚਾਰ ਸਾਲਾਂ ਤੋਂ ਜਦੋਜਹਿਦ ਚੱਲ ਰਹੀ ਆ, ਚਾਹੇ ਹਾਈਵੇ ਵਾਲੇ ਆ, ਐਨਐਚ ਵਾਲੇ ਜਾਂ ਹੋਰ ਵੀ ਜਿਹੜੇ ਆ, ਸਾਰਿਆਂ ਨਾਲ ਹੀ ਤਕਰੀਬਨ ਮੈਂ ਕਹਿ ਸਕਦਾ ਤਾਲਮੇਲ ਕਰਕੇ ਜਿਹੜੀ ਕਿ ਆਪਣੇ ਸੀਵਰੇਜ ਦੀ ਸਮੱਸਿਆ ਤੋਂ ਛੁਟਕਾਰਾ ਪਾਉਣ ਲਈ ਮੈਂ ਕਿਹੜਾ ਅਫਸਰ ਆ ਵੀ ਜਿਹਦੇ ਮੈਂ ਤਰਲੇ ਨਹੀਂ ਕੀਤੇ ਜਾਂ ਮੈਂ ਮਿਹਨਤਾਂ ਨਹੀਂ ਕੀਤੀਆਂ। ਹੁਣ ਜਾ ਕੇ ਚਾਰ ਸਾਲ ਬਾਅਦ ਜਿਹੜਾ ਕਿ ਮੇਰਾ ਸੀਵਰੇਜ ਦਾ ਕੰਮ ਨੇਪਰੇ ਚੜ੍ਹਨ ਲੱਗਾ ਸੀਗਾ। ਅੱਜ ਤੋਂ ਜਿਹੜਾ ਕਿ ਮੈਂ ਕਹਿ ਸਕਦਾ ਵੀ ਤੀਹ ਦਿਨ ਪਹਿਲਾਂ, ਅਸੀਂ ਤੀਹ ਦਿਨ ਪਹਿਲਾਂ ਇੱਥੇ ਸੰਤੋਖ ਜੀ ਨਾਲ ਬੈਠੇ ਸੀਗੇ। ਮੈਨੂੰ ਕਹਿੰਦਾ ਵੀਰੇ ਵੀ ਆਪਾਂ ਵੀ ਵੀਹ ਪੱਚੀ ਦਿਨ ਰੁਕ ਕੇ ਪੇਮੈਂਟ ਕਰਵਾ ਲਈਏ ਤੇ ਜਿਹੜਾ ਇੱਕ ਕੰਮ ਆਪਾਂ ਉਹ ਜਿਹੜਾ ਕਿ ਹੋਰ ਨਾਲ ਕਰਾਉਣਾ। ਮੈਂ ਕਿਹਾ ਵੀਰੇ ਮੈਨੂੰ ਕੋਈ ਚੱਕਰ ਨਹੀਂ ਵੀ ਜਿਹੜੇ ਜਿੱਥੇ ਚਾਰ ਸਾਲ ਹੋ ਗਏ ਆ ਤੇ ਉੱਥੇ ਜੇ ਵੀਹ ਪੱਚੀ ਦਿਨ ਹੋਰ ਲੰਘ ਕੇ ਮੇਰਾ ਕੰਮ ਹੁੰਦਾ, ਮੈਨੂੰ ਕੋਈ ਚੱਕਰ ਨਹੀਂ। ਅੱਜ ਮਹੀਨਾ ਬੀਤ ਜਾਣ ਤੇ ਅੱਜ ਨਗਰ ਨਿਗਮ ਦੇ ਵਿੱਚ ਸੰਤੋਖ ਪਹਿਲਾਂ ਮੇਰੇ ਦਫ਼ਤਰ ਦੇ ਵਿੱਚ ਆਇਆ, ਔਨ ਰਿਕਾਰਡ ਮੇਰੇ ਕੋਲ ਇਹ ਵੀਡੀਓ ਹੈਗੀ ਹੈ। ਫਿਰ ਮੈਨੂੰ ਸਾਈਡ ਤੇ ਦਫ਼ਤਰ ਐਮਐਲਏ ਸਾਹਿਬ ਦੇ ਦਫ਼ਤਰ ਦੇ ਵਿੱਚ ਜਾ ਕੇ ਮੈਨੂੰ ਕਹਿੰਦਾ ਵੀ ਪੰਦਰਾਂ ਦਿਨ ਆਪਾਂ ਪੇਮੈਂਟ ਜੇ ਹੋਰ ਰੋਕ ਲਈਏ। ਮੈਂ ਕਿਹਾ ਵੀਰੇ ਫਿਰ ਮੈਂ ਤੁਸੀਂ ਉਹੀ ਮਾਰ ਦਿਓ, ਕਿਉਂਕਿ ਮੈਂ ਚਾਰ ਸਾਲ ਦਾ ਪਹਿਲਾਂ ਹੋ ਕੇ ਤਰਲੇ ਮਾਰਦੇ ਨੂੰ, ਕਿਉਂਕਿ ਹੋਰ ਸੱਤਾਂ ਮਹੀਨਿਆਂ ਨੂੰ ਇਲੈਕਸ਼ਨ ਆ ਜਾਣੇ ਆ। ਜੇ ਮੇਰਾ ਸੀਵਰੇਜ ਦੀ ਸਮੱਸਿਆ ਹੱਲ ਨਹੀਂ ਹੁੰਦੀ ਤਾਂ ਮੇਰਾ ਇੱਕ ਨਿਸ਼ਚਿਤ ਹੀ ਆ ਵੀ ਮੈਂ ਉੱਥੋਂ ਜਿਹੜਾ ਕਿ ਜਿਹੜੀ ਕੰਪੈਨ ਦੇ ਵਿੱਚ ਹਾਰਨ ਦੇ ਮੇਰੇ ਚਾਂਸ ਜਿਹੜੇ ਬਣ ਸਕਦੇ ਆ। ਚਲੋ ਇੰਨੀ ਗੱਲ ਕਹਿਣ ਤੇ ਮੈਂ ਜਦੋਂ ਉੱਥੋਂ ਉੱਠ ਕੇ ਚਲਾ ਗਿਆ, ਬਾਹਰ ਆਇਆ ਤੇ ਨਾਲ ਦੀ ਨਾਲ ਹੀ ਕਿ ਇਹਨਾਂ ਨੇ ਸਾਡੀਆਂ ਜਿਹੜੀਆਂ ਕਿ ਜੈਟਿੰਗ ਵਾਲੀਆਂ ਗੱਡੀਆਂ ਵਾ, ਸਾਡੇ ਕਿਸੇ ਵੀ ਅਫਸਰ ਨਾਲ ਤਾਲਮੇਲ ਨਹੀਂ ਕੀਤੀ। ਇੱਕ ਜਸਵੀਰ ਸਿੰਘ ਤੇ ਬਲਕਾਰ ਦੋਨਾਂ ਨੂੰ ਇਹਨਾਂ ਨੇ ਗੱਡੀ ਬੁਲਾ ਕੇ ਉੱਥੇ ਬਾਈਪਾਸ ਤੇ ਕਹਿੰਦੇ ਜੀ ਲਾਈਨ ਚੱਲ ਪਈ। ਮੈਂ ਇਹਨਾਂ ਨੂੰ ਇਹ ਦੱਸਣਾ ਜਾਂ ਚਾਹੁੰਦਾ ਜਾਂ ਮੈਂ ਇਹਨਾਂ ਕੋਲ ਪੁੱਛਣਾ ਚਾਹੁੰਦਾ ਵੀ ਜੇ ਚਾਰ ਸਾਲ ਦੀ ਜਿਹੜੀ ਲਾਈਨ ਨਹੀਂ ਚੱਲੀ ਤੇ ਹੁਣ ਉਹ ਕਿਹੜੀ ਜਿਹੜੀ ਜਾਦੂ ਦੀ ਛੜੀ ਸੀ ਜਿਹੜੀ ਕਿ ਉਹ ਲਾਈਨ ਚੱਲ ਗਈ। ਔਨ ਰਿਕਾਰਡ ਸਾਡੇ ਪਵਨ ਜੀ ਕੋਲ ਵੀਡੀਓ ਹੈਗੀਆਂ, ਅਸੀਂ ਦਿੱਲੀ ਤੋਂ ਗੱਡੀਆਂ ਮੰਗਾਈਆਂ ਸੀਗੀਆਂ, ਉਹਨਾਂ ਨੇ ਹੱਥ ਖੜੇ ਕਰਤੇ ਸੀ ਵੀ ਇਹ ਜਿਹੜੀ ਕਿ ਲਾਈਨ ਨਹੀਂ ਚੱਲਣੀ, ਡੈੱਡ ਹੋ ਚੁੱਕੀ ਹੈ, ਲਾਈਨ ਨਵੀਂ ਜਿਹੜੀ ਪਾਉਣੀ ਪਊਗੀ। ਮਾਨਯੋਗ ਕਮਿਸ਼ਨਰ ਸਾਹਿਬ ਨਾਲ ਮੇਰੀ ਹੁਣ ਤੋਂ ਦੋ ਤਿੰਨ ਘੰਟੇ ਪਹਿਲਾਂ ਗੱਲ ਹੋਈ ਸੀ। ਮੈਂ ਕਿਹਾ ਮੈਮ ਜੇ ਮੇਰੀ ਪੇਮੈਂਟ ਕਰ ਦੋਗੇ ਨਾ ਤੁਸੀਂ ਤੇ ਜਿਹੜੀ ਕਿ ਇਹ ਮੇਰੀ ਲਾਈਨ ਜਿਹੜੀ ਕਿ ਚੱਲ ਸਕਦੀ ਆ ਤੇ ਜਿਹੜੀ ਮੇਰੇ ਵਾਰਡ ਦੇ ਵਾਸੀ ਜਿਹੜੇ ਕਿ ਐਡੀ ਗੰਦਗੀ ਦੇ ਵਿੱਚ ਜਿਹੜਾ ਕਿ ਆਪਣਾ ਜੀਵਨ ਬਤਰ ਕਰ ਰਹੇ ਆ ਤੇ ਉਹ ਇਸ ਛੁਟਕਾਰਾ ਪਾ ਲੈਣਗੇ ਇਸ ਲਾਈਨ ਤੋਂ, ਜਿਹੜੇ ਕਿ ਮਾਤ ਕੇ ਸੀਵਰੇਜ ਦੀ ਸਮੱਸਿਆ ਤੋਂ। ਚਲੋ ਮੇਰੇ ਇੰਨੇ ਗੱਲ ਕਰਨ ਮੈਂ ਉੱਠ ਕੇ ਆਪਦੇ ਦਫ਼ਤਰ ਦੇ ਵਿੱਚ ਆਪਦੀ ਡਿਊਟੀ ਤੇ ਤਾਨਾ ਸੀ ਤੇ ਇਹਨਾਂ ਨੇ ਕਿ ਉੱਥੇ ਗੱਡੀਆਂ ਮੰਗਾ ਕੇ ਮੈਨੂੰ ਕਹਿੰਦੇ ਜੀ ਲਾਈਨ ਚੱਲ ਪਈ। ਮੈਂ ਉੱਥੇ ਜਦੋਂ ਮੌਕੇ ਤੇ ਗਿਆ ਤੇ ਇਹਨਾਂ ਨੇ ਮੇਰੇ ਨਾਲ ਗਰਮਾ ਸਰਦੀ ਵੀ ਕੀਤੀ ਤੇ ਅੱਗਿਓਂ ਖੱਬਾ ਵੀ ਬੋਲੇ ਜਾਂ ਮੰਦ ਸ਼ਬਦ ਬੋਲੇ। ਉਸ ਤੋਂ ਉਪਰੰਤ ਇਹਨੇ ਜਦੋਂ ਕੋਈ ਇੱਟ ਕੱਢੀ ਇਹਨੇ ਮੇਰੇ ਮਾਰਨ ਵਾਸਤੇ, ਫਿਰ ਮੈਨੂੰ ਆਪਣੇ ਬਚਾਅ ਵਾਸਤੇ ਜਿਹੜਾ ਕਿ ਵੈਪਨ ਮੈਨੂੰ ਕੱਢਣਾ ਹੀ ਪੈਣਾ, ਕਿਉਂਕਿ ਜਿੱਥੇ
ਠੇਕੇਦਾਰ ਸੰਤੋਖ ਸਿੰਘ ਹੈ ਕੌਣ ਸਰ ਇਹ?
ਦੇਖੋ ਜੀ ਮੇਰਾ ਇਹਦੇ ਨਾਲ ਕੋਈ ਅੱਜ ਤੱਕ ਵਾਹ ਵਾਸਤਾ ਨਹੀਂ ਸੀ। ਮੈਨੂੰ ਦੱਸਣ ਦੇ ਮੁਤਾਬਕ ਹੀ ਆ ਵੀ ਇਹ ਇੱਕ ਠੇਕੇਦਾਰ ਸੀਗਾ ਇੱਥੇ ਤੇ ਅੱਜ ਜਿਹੜਾ ਕਿ ਇੱਥੇ ਨਗਰ ਨਿਗਮ ਦੇ ਵਿੱਚ ਘੁੰਮਦਾ ਫਿਰਦਾ, ਕਿਤੇ ਕਿਸੇ ਦੀ ਫਾਈਲ ਵੇਖ ਲਈ, ਕਿਤੇ ਕਿਸੇ ਦੀ ਫਾਈਲ ਵੇਖ ਲਈ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਇਹਦਾ ਹੱਕ ਕੀ ਇੱਥੇ ਜਿਹੜਾ ਕਿ ਇਹ ਫਾਈਲਾਂ ਜਿਹੜੀਆਂ ਕਿ ਵਾਰਡਾਂ ਦੀਆਂ ਵੇਖਦਾ ਫਿਰਦਾ ਵਾ। ਜਾਂ ਤਾਂ ਇਹ ਜਾਂ ਕੋਈ ਪੈਸੇ ਦਾ ਲਾਲਚ ਜਾਂ ਕੋਈ ਕਮਿਸ਼ਨ ਭਾਲਦਾ ਜਾਂ ਕੋਈ ਹੋਰ ਪੈਸੇ ਦੀ ਮੰਗ ਕਰਦਾ ਤਾਂ ਹੀ ਇੱਥੇ ਫਿਰਦਾ। ਜੇ ਮੇਰੇ ਵਰਗੇ ਨੂੰ ਅੱਜ ਤੱਕ ਛਿਆਲੀ ਸਾਲ ਦੀ ਉਮਰ ਦੇ ਵਿੱਚ ਮੈਂ ਨਗਰ ਨਿਗਮ ਦਾ ਬੂਹਾ ਨਹੀਂ ਵੇਖਿਆ ਸੀ, ਤੇ ਜਿਹੜੇ ਬੰਦੇ ਨੂੰ ਕੋਈ ਲਾਲਚ ਨਹੀਂ ਉਹਨੇ ਇੱਥੇ ਨਗਰ ਨਿਗਮ ਆ ਕੇ ਕਰਨਾ ਕੀ ਹੈ, ਚਾਹੇ ਕੋਈ ਵੀ ਹੋਵੇ, ਚਾਹੇ ਉਹ ਠੇਕੇਦਾਰ ਹੋਵੇ, ਚਾਹੇ ਕੋਈ ਮੁਲਾਜ਼ਮ ਹੋਵੇ, ਚਾਹੇ ਕੋਈ ਆਮ ਨਾਗਰਿਕ ਹੋਵੇ। ਜੇ ਕਿਸੇ ਦੇ ਬੰਦੇ ਤੇ ਲਾਲਚ ਹੁੰਦਾ ਤਾਂ ਹੀ ਉਹ ਅਫਸਰਾਂ ਜਿਹੜੀਆਂ ਕਿ ਦਫ਼ਤਰਾਂ ਦੇ ਏਡੇ ਕੇ ਗੇੜੇ ਮਾਰਦਾ।
ਹੁਣ ਕੋਈ ਨਗਰ ਨਿਗਮ ਦੇ ਕੰਮ ਕਰਦਾ ਠੇਕੇਦਾਰ ਇਹ?
ਬਿਲਕੁਲ ਜੀ ਕੋਈ ਕੰਮ ਨਹੀਂ ਇਹਦੇ ਕੋਲੇ ਅੱਜ ਤੱਕ ਨਹੀਂ, ਸਿਰਫ ਇਹ ਦਲਾਲ ਬਣਿਆ ਹੋਇਆ ਵਾ ਬਸ, ਜਿਹੜੇ ਕਿ ਪੈਸਿਆਂ ਦੀ ਮੰਗ ਕਰਦਾ ਹੋਊਗਾ ਜਿੱਥੋਂ ਤੱਕ ਲੱਗਦਾ। ਕਿਉਂਕਿ ਜਿਹੜਾ ਕਿ ਮੈਂ ਤਾਂ ਇਹੀ ਕਹੂੰਗਾ, ਕਿਉਂਕਿ ਜਦੋਂ ਮੇਰੇ ਵਾਰਡ ਦਾ ਨਹੀਂ ਕੰਮ, ਨਾਲੇ ਪਹਿਲੀ ਤਾਂ ਗੱਲ ਆ ਜੇ ਮੇਰੇ ਵਾਰਡ ਦੇ ਵਿੱਚ ਗਿਆ ਇਹਦਾ ਫਰਜ਼ ਬਣਦਾ ਸੀ ਮੈਨੂੰ ਉੱਥੇ ਦੱਸਣ ਦਾ, ਸਾਡੇ ਅਫਸਰਾਂ ਨੂੰ ਦੱਸਦਾ ਵੀ ਮੈਂ ਉੱਥੇ ਚੱਲਿਆ, ਵੀ ਫੇਰ ਜਾ ਕੇ ਉੱਥੇ ਮੇਰੇ ਵਾਰਡ ਦੇ ਵਿੱਚ ਜਾ ਕੇ ਕੰਮ ਕਰਦਾ। ਇਹਦਾ ਹੱਕ ਹੀ ਨਹੀਂ ਬਣਦਾ ਜੇ ਮੇਰੇ ਵਾਰਡ ਦੇ ਵਿੱਚ ਜਾਂਦਾ। ਜੇ ਮੈਂ ਕਿਤੇ ਵਾਰਡ ਦੇ ਵਿੱਚ ਜਾਂਦਾ ਵਾਂ, ਪੰਜਾਹ ਵਾਰਡ ਦੇ, ਮੈਂ ਪਹਿਲਾਂ ਇਨਫੋਰਮੇਸ਼ਨ ਦਿੰਦਾ ਐਮਸੀ ਸਾਹਿਬ ਨੂੰ ਵੀ ਮੈਂ ਤੁਹਾਡੇ ਵਾਰਡ ਦੇ ਵਿੱਚ ਆਉਣ ਲੱਗਾ, ਵੀ ਆਹ ਸਾਡੇ ਕਾਰਜ ਆ ਸੀਗਾ ਵੇਖਣ ਆ ਰਹੇ ਆ, ਤੇ ਇਹ ਬਗੈਰ ਦੱਸੇ ਤੁਰਿਆ ਫਿਰਦਾ।
ਮੇਅਰ ਸਾਹਿਬ, ਉਹਨਾਂ ਦਾ ਕਹਿਣਾ ਕਿ ਸਾਨੂੰ ਐਮਐਲਏ ਸਾਹਿਬ ਨਾਲ ਗੱਲ ਹੋਈ ਸੀ, ਐਮਐਲਏ ਸਾਹਿਬ ਦੇ ਕਹਿਣ ਤੇ ਮੈਂ ਆਇਆ।
ਬਿਲਕੁਲ ਜੀ, ਉਹ ਠੋਕ ਵਜਾ ਕੇ ਕਹਿ ਰਿਹਾ ਵੀ ਮੈਂ ਐਮਐਲਏ ਸਾਹਿਬ, ਜੇ ਐਮਐਲਏ ਸਾਹਿਬ ਨੂੰ ਲੱਗਦਾ ਵੀ ਇਹ ਕੰਮ ਆਪਣਾ ਵਧੀਆ ਤਰੀਕੇ ਨਾਲ ਕਰ ਸਕਦਾ ਤੇ ਮੈਂ ਆਪਦੇ ਘਰੇ ਜਾ ਵੜਦਾ, ਮੈਨੂੰ ਕੀ ਆ, ਇਹਨੂੰ ਬਿਠਾ ਲੈਣ ਤੋਂ ਕੰਮ ਕਰਾ ਲੈਣਾ, ਮੈਨੂੰ ਕੋਈ ਕਿਸੇ ਦੀ ਦਿੱਕਤ ਨਹੀਂ ਗੀ। ਜੇ ਕਿਸੇ ਨੂੰ ਲੱਗਦਾ ਕਿਸੇ ਨੂੰ ਵੀ ਇਹ ਵਧੀਆ ਸੁਚਾਰੂ ਢੰਗ ਨਾਲ ਕੰਮ ਕਰ ਸਕਦਾ ਤੇ ਮੇਰੇ ਕੋਲ ਚਾਹੇ ਅੱਜ ਰਜਾਈਨ ਲੈ ਕੇ ਲੈ ਲੈਣ, ਮੈਂ ਅੱਜ ਹੀ ਘਰੇ ਚੱਲ
ਸਰ, ਤੁਹਾਡੀ ਗਲੀਆਂ ਵਾਰਡ ਦੇ ਵਿੱਚ ਗਲੀਆਂ 'ਚ ਵੀ ਕਾਫੀ ਪਾਣੀ ਖੜਾ ਵੀਡੀਓ ਵਾਇਰਲ।
ਮੈਂ ਉਹੀ ਅਫਸਰ ਸਾਹਿਬ ਨੂੰ, ਮੈਂ ਹੁਣ ਸਾਡੀ ਮੀਟਿੰਗ ਨਗਰ ਨਿਗਮ ਦੇ ਵਿੱਚ ਤਾਂ ਹੀ ਸਾਡੇ ਸੀਵਰੇਜ ਵਾਲਾ ਮੁਲਾਜ਼ਮਾਂ ਨੂੰ ਬੁਲਾਈ ਆ। ਜਦੋਂ ਤਾਂ ਮੈਂ ਇਹਨਾਂ ਨੂੰ ਕੰਪਲੇਂਟ ਦੇ ਰਿਹਾ ਸਾਡੇ ਅਫਸਰਾਂ ਨੂੰ ਵੀ ਆਹ ਕੰਪਲੇਂਟ ਆ, ਉਹ ਹੱਲ ਨਹੀਂ ਹੋ ਰਹੀ, ਤੇ ਉਹ ਇੱਕ ਪਾਸੇ ਵਾਲਾ ਬੰਦਾ ਦਸਾਂ ਮਿੰਟਾਂ 'ਚ ਉੱਥੇ ਗੱਡੀਆਂ ਬੁਲਾ ਕੇ ਕਾਰਜ ਕਰ ਰਿਹਾ ਵਾ। ਤੁਸੀਂ ਆਪ ਹੀ ਹਿਸਾਬ ਲਾ ਲਓ ਫਿਰ ਹੁਣ ਐਮਸੀ ਜਾਂ ਇੱਕ ਮੇਅਰ ਦੇ ਅਹੁਦੇ ਤੇ ਮੈਂ ਬੈਠਾ ਵਾਂ ਤੇ ਮੇਰੀ ਕਦਰ ਕੀ ਆ ਇੱਥੇ, ਤੇ ਉਹ ਮਤਲਬ ਕਿ ਫਿਰ ਇਸ ਤੋਂ ਸਮਝ ਲਓ ਮੈਂ ਪਲੱਸ ਪੁਆਇੰਟਾਂ ਦੇ ਵਧੀਆ ਇਨਸਾਨ ਹੀ ਹੋਊਗਾ ਵੀ ਜਿਹੜਾ ਕਿ ਉਹ ਕਾਰਜ ਕਰ ਰਿਹਾ, ਜਿਹੜੀ ਐਡੀ ਵੱਡੀ ਜ਼ਿੰਮੇਵਾਰੀ ਉਹਨੂੰ ਦੇ ਰਹੇ ਆ।
ਠੇਕੇਦਾਰ ਦਾ ਕਹਿਣਾ ਹੈ ਕਿ ਮੈਂ ਇੱਥੇ ਆ ਕੇ ਲਾਈਨ ਖਲਵਾਤੀ, ਮੇਅਰ ਸਾਹਿਬ ਇੰਨੇ 'ਚ ਹੀ ਤਲਖੀ ਖਾ ਕੇ ਮੇਰੇ ਨਾਲ ਗਾਲੀ ਗਲੋਚ ਕਰਨ ਲੱਗ ਗਏ, ਮੇਰੇ ਇੱਟ ਮਾਰੀ ਚੱਕ ਕੇ।
ਜੇ ਉਹ ਇੱਟ ਮਾਰੀ ਹੋਵੇ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮੂਹਰੇ ਸਹੁੰ ਖਾ ਕੇ ਕਹਿ ਦੇਵੇ, ਜੇ ਪਹਿਲਾਂ ਮੈਂ ਦੇ ਇਹਨੇ ਪਹਿਲਾਂ ਇੱਟ ਚੱਕੀ ਤਾਂ ਤਾਂ ਜਾ ਕੇ ਇਹਦੇ ਵਜੋਂ ਇੱਕ ਜੋ ਛੋਟੀ ਵੱਟੀ ਵੱਜਿਆ, ਕੁਛ ਵੀ ਵੱਜਿਆ ਦੇ। ਜੇ ਹੁਣ ਕੋਈ ਇੱਟ ਮਾਰੂਗਾ ਤੇ ਮੈਂ ਖੜ ਕੇ ਤਮਾਸ਼ਾ ਵੇਖੂੰਗਾ?
ਜ਼ਖਮੀ ਵੀ ਹੋਏ ਆ, ਖੂਨ ਵੀ ਨਿਕਲਿਆ ਉਹਨਾਂ ਦਾ, ਪਜਾਮੇ ਤੇ ਕਾਫੀ ਖੂਨ ਲੱਗਿਆ ਹੋਇਆ ਸੀਗਾ।
ਦੇਖੋ ਜੀ, ਜੋ ਵੀ ਨਿਕਲਿਆ ਮੈਨੂੰ ਨਹੀਂ ਪਤਾ ਕੀ ਨਿਕਲਿਆ ਜਾਂ ਨਹੀਂ ਨਿਕਲਿਆ, ਪਰ ਜੇ ਮੇਰੇ ਤੇ ਕੋਈ ਚੜ੍ਹ ਕੇ ਆਊਗਾ ਮੈਂ ਕਦੇ ਬਰਦਾਸ਼ਤ ਨਹੀਂ ਕਰੂੰਗਾ, ਚਾਹੇ ਕੋਈ ਮਰਜ਼ੀ ਇਨਸਾਨ ਹੋਵੇ।
ਪਿਸਟਲ ਤੁਹਾਡੇ ਵੱਲੋਂ ਕੱਢਿਆ ਗਿਆ ਸੀਗਾ?
ਬਿਲਕੁਲ ਕੱਢਿਆ ਗਿਆ ਜੀ। ਜੇ ਮੈਨੂੰ ਇੱਟ ਚੱਕੂਗਾ ਤਾਂ ਮੈਂ ਹੁਣ ਬਚਾਅ ਵਾਸਤੇ ਤੇ ਪਿਸਟਲ ਤਾਂ ਕੱਢੂੰਗਾ ਹੀ। ਤੁਸੀਂ ਆਪ ਹੀ ਦੱਸ ਦਿਓ, ਜੇ ਮੇਰੇ ਉਹ ਮੇਰੇ ਇੱਟ ਮਾਰ ਕੇ ਸਿਰ ਪਾੜ ਦੇਵੇ, ਮੈਨੂੰ ਇੱਥੇ ਸੰਸਾਰ ਤੋਂ ਅਲਵਿਦਾ ਕਹਿ ਦੇਵੇ, ਤੇ ਮੈਂ ਵੈਪਨ ਰੱਖ ਕੇ ਕਰਨਾ ਕੀ ਹੈ? ਬਕਾਇਦਾ ਮੇਰੇ ਕੋਲ ਪਰਮਿਸ਼ਨ ਹੈ ਇਹਦੀ, ਕੈਰੀ ਕਰਨ ਦੀ ਵੀ ਪਰਮਿਸ਼ਨ ਮੇਰੇ ਕੋਲੇ ਆ। ਕੋਈ ਇਹ ਨਹੀਂ ਮੈਂ ਕੋਈ ਸ਼ੋਅ ਪੀਸ ਨੂੰ ਰੱਖਿਆ ਹੈ ਵੀ ਸਜਾਵਟ ਵਾਸਤੇ ਰੱਖਿਆ, ਕੈਰੀ ਕਰਨ ਦੀ ਵੀ ਮੇਰੇ ਕੋਲ ਪਰਮਿਸ਼ਨ ਹੈਗੀ ਹੈ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੰਤੋਖ ਸਿੰਘ ਆ ਜੀ, ਪਿਓ ਦਾ ਨਾਮ ਸੱਜਣ ਸਿੰਘ ਆ, ਵਾਸੀ ਮੋਗੇ ਦਾ ਜੀ। ਮੇਰਾ ਕੰਮ ਸਮਾਜ ਸੇਵਾ ਕਰਨਾ ਜੀ, ਜੇ ਕਿਤੇ ਗਲਤ ਹੁੰਦਾ ਤਾਂ ਮੈਂ ਸਰਕਾਰ ਦੇ ਧਿਆਨ ਵਿੱਚ ਲਿਆਉਣਾ ਜੀ।
ਕੀ ਗੱਲ ਕੀ ਹੋਈ ਆ ਇੱਥੇ ਹੁਣ?
ਅੱਜ ਜੀ ਆ ਇੱਕ ਸੀਵਰ ਜਿਹੜਾ ਇਹ ਆ ਮਹਾਰਾਜਾ ਰਣਜੀਤ ਸਿੰਘ ਨਗਰ, ਜਿੰਨਾ ਸੀਵਰ ਇਧਰੋਂ ਆਉਂਦਾ ਵਾ ਉਹ ਇਹਨੂੰ ਇਹਨੂੰ ਜੋੜਦਾ ਵਾ। ਇਹ ਚਾਰ ਪੰਜ ਮਹੀਨੇ ਤੋਂ ਬੰਦ ਪਿਆ ਸੀਗਾ ਜੀ। ਇਹਨਾਂ ਨੇ ਨਗਰ ਨਿਗਮ ਵਾਲਿਆਂ ਨੇ ਇੱਕ ਕਰੋੜ ਸੱਤਰ ਲੱਖ ਦਾ ਐਸਟੀਮੇਟ ਬਣਾ ਕੇ ਦਿੱਤਾ ਵੀ ਇਹ ਲਾਈਨ ਨਵੀਂ ਪਾਊਗੀ। ਮੈਂ ਸ਼ਹਿਰ ਦਾ ਵਿੱਚ ਅੱਜ ਤੋਂ ਪੰਦਰਾਂ ਸਾਲ ਪਹਿਲਾਂ ਠੇਕੇਦਾਰੀ ਕਰਦਾ ਸੀ, ਸ਼ਹਿਰ ਦੀਆਂ ਲਾਈਨਾਂ ਬਾਰੇ ਮੈਨੂੰ ਪਤਾ ਸੀ ਤੇ ਮੈਂ ਇਹਨਾਂ ਨੂੰ ਦੱਸਿਆ, ਮੇਅਰ ਨੂੰ ਵੀ ਦੱਸਿਆ, ਕਮਿਸ਼ਨਰ ਨੂੰ ਮਿਲ ਕੇ ਆ। ਕਮਿਸ਼ਨਰ ਨੇ ਮੈਨੂੰ ਨਗਰ ਨਿਗਮ ਨੇ ਟਾਈਮ ਨਹੀਂ ਦਿੱਤਾ ਮੈਨੂੰ ਮਿਲਣ ਵਾਸਤੇ। ਐਮਐਲਏ ਸਾਹਿਬ ਦੇ ਵੀ ਮੈਂ ਧਿਆਨ ਚ ਲਿਆਂਦਾ। ਐਮਐਲਏ ਸਾਹਿਬ ਨੇ ਕਿਹਾ, ਸੰਤੋਖ ਸਿੰਘ ਜੀ, ਤੁਸੀਂ ਲਾਈਨ ਨੂੰ ਚਲਵਾਓ, ਜੋ ਖਰਚਾ ਉਹ ਭਾਵੇਂ ਤੁਸੀਂ ਮੇਰੇ ਤੋਂ ਪਰਸਨਲ ਲੈ ਲਿਓ, ਇਹ ਕਮੇਟੀ ਨਹੀਂ ਪਾਸ ਕਰਦੀ, ਪਰ ਲਾਈਨ ਚਲਾਓ। ਮੈਨੂੰ ਐਮਐਲਏ ਸਾਹਿਬ ਨੇ ਕਿਹਾ ਤੇ ਮੈਂ ਲਾਈਨ ਦੇ ਵਿੱਚ ਆਸਤੇ ਬੰਦਿਆਂ ਨੂੰ ਲਿਆ ਤੇ ਜਦੋਂ ਮੈਂ ਇਹ ਲਾਈਨ ਚਲਵਾਤੀ ਅੱਜ ਤੇ ਐ- ਉਹ ਵੀ ਕਾਰਪੋਰੇਸ਼ਨ ਦੀ ਮਸ਼ੀਨਰੀ ਲੈ ਕੇ, ਤੇ ਮੇਅਰ ਨੂੰ ਸਾਹਿਬ ਨੂੰ ਮੈਂ ਸੱਦਿਆ, ਮੇਅਰ ਸਾਹਿਬ ਆ ਜਾਓ, ਲਾਈਨ ਚੱਲ ਗਈ ਆ, ਇਹ ਵੇਖ ਲਓ। ਜਦੋਂ ਲਾਈਨ ਚੱਲੀ ਵੇਖ ਕੇ ਮੇਅਰ ਸਾਹਿਬ ਨੇ ਆ ਕੇ ਕਿਹਾ ਮੇਰਾ ਤਿੰਨ ਲੱਖ ਰੁਪਏ ਲੱਗਿਆ, ਉਹ ਕਹਿੰਦਾ ਮੁਲਾਜ਼ਮਾਂ ਤੋਂ ਚੱਲੀ ਨਹੀਂ, ਆਹ ਨਹੀਂ ਹੋਇਆ, ਉਹ ਨਹੀਂ ਹੋਇਆ, ਗਾਲਾਂ ਕੱਢਣ ਲੱਗ ਪਏ ਜੀ। ਮੈਂ ਕਿਹਾ ਜੀ ਮੈਨੂੰ ਇੰਨੀਆਂ ਗੱਲਾਂ ਦਾ ਨਹੀਂ ਪਤਾ ਤੁਸੀਂ ਕੀ ਕੀਤਾ ਕੀ ਨਹੀਂ ਕੀਤਾ। ਮੇਰਾ ਧਿਆਨ ਸੀ ਲਾਈਨ ਚਲਾਉਣ 'ਚ। ਮੈਂ ਨਗਰ ਨਿਗਮ ਦਾ, ਸ਼ਹਿਰ ਦਾ, ਸ਼ਹਿਰ ਵਾਸੀਆਂ ਦੇ ਇਕੱਠੇ ਹੋਏ ਟੈਕਸ ਦਾ ਇੱਕ ਲੱਖ ਸੱਤਰ ਹਜ਼ਾਰ ਰੁਪਇਆ ਬਚਾਉਣਾ ਸੀ, ਉਹਦੇ ਬਚਾਉਣ ਦੀ ਖਾਤਰ ਮੈਂ ਲਾਈਨ ਚਲਵਾ ਕੇ ਦਿੱਤੀ ਹੈ। ਲਾਈਨ ਚੱਲ ਪਈ, ਤੁਸੀਂ ਲਾਈਨ ਵੇਖ ਲਓ, ਜੇ ਹੋਰ ਕਿਤੇ ਡਿਫੈਕਟ ਆ ਤਾਂ ਮੈਨੂੰ ਦੱਸ ਦਿਓ। ਉਹ ਮੈਨੂੰ ਗਾਲਾਂ ਕੱਢਣ ਲੱਗ ਪਏ ਤੇ ਉਹਨਾਂ ਨੇ ਮੇਰੇ ਇੱਟ ਚੱਕ ਕੇ ਮਾਰੀ।
ਆਹ ਤੁਸੀਂ ਵੇਖ ਸਕਦੇ ਆ ਖੂਨ ਦੇ ਨਿਸ਼ਾਨ, ਉਹਨਾਂ ਨੇ ਮੇਰੇ ਇੱਟ ਮਾਰੀ। ਇਹ ਤੋਂ ਚੰਗਾ ਮਾੜਾ ਮੈਨੂੰ ਬੋਲ ਕੇ ਚਲੇ ਗਏ। ਮੈਨੂੰ ਅਜੇ ਤੂੰ ਨਗਰ ਨਿਗਮ ਦੇ ਵਿੱਚ ਵੜ ਕੇ ਵਿਖਾਈ, ਤੈਨੂੰ ਇਹ ਉੱਥੇ ਕੁੱਟਾਂ ਮਾਰਾਂਗੇ। ਇੱਥੋਂ ਗਾਲਾਂ ਕੱਢ ਕੇ ਤੇ ਮੈਨੂੰ ਉਹ ਚਲੇ ਗਏ ਆ। ਤੇ ਆ ਆ ਲਾਈਨ ਚੱਲ ਪਈ ਆ, ਤੁਸੀਂ ਲਾਈਨ ਦਾ ਸੀਵਰ ਵੇਖ ਸਕਦੇ ਆ, ਪਾਣੀ ਪਾਣੀ ਦਸ ਫੁੱਟ ਡਾਊਨ ਆ, ਲਾਈਨ ਲਾਈਨ ਚਲਾ ਦਿੱਤੀ ਗਈ ਹੈ।
ਤੁਸੀਂ ਤਾਂ ਭਲਾ ਹੀ ਕੀਤਾ ਫਿਰ।
ਮੈਂ ਸ਼ਹਿਰ ਦਾ ਭਲਾ ਕੀਤਾ, ਸ਼ਹਿਰ ਦੇ ਲੋਕਾਂ ਦਾ ਪੈਸਾ ਬਚਾਇਆ, ਮੈਂ ਕੋਈ ਚੰਗਾ ਮਾੜਾ ਨਹੀਂ ਕਿਹਾ। ਐਮਐਲਏ ਨੇ ਚਾਰ ਗਾਲਾਂ ਮੈਨੂੰ ਕੱਢੀਆਂ ਭੈਣਾਂ ਮਾਵਾਂ ਦੀਆਂ। ਇੱਕ ਸ਼ਹਿਰ ਦਾ ਵਨ ਮੈਨ ਪਰਸਨ ਮੇਅਰ, ਇਹਨੂੰ ਸ਼ਹਿਰ ਦਾ ਪਿਓ ਕਹਿੰਦੇ ਆ, ਸ਼ਹਿਰ ਦੀ ਮਾਂ ਕਹਿੰਦੇ ਆ, ਸਭ ਤੋਂ ਫਾਈਟ ਸਿਟੀਜ਼ਨ ਆ ਇਹ। ਇਹ ਲੋਕਾਂ ਦੇ ਆਹ ਕੁਛ ਕਰੂਗਾ, ਇਹ ਲੋਕਾਂ ਨੂੰ ਗੰਦੀਆਂ ਗਾਲਾਂ ਕੱਢੂਗਾ। ਇਹ ਅਖਤਿਆਰ ਨੂੰ ਕਿਹਨੇ ਦਿੱਤੇ ਆ? ਇਹ ਇਹ ਸੀਟ ਤੇ ਰਹਿਣ ਦੇ ਲਾਇਕ ਨਹੀਂ ਹੈਗਾ। ਮੈਂ ਐਮਐਲਏ ਸਾਹਿਬ ਨੂੰ ਬੇਨਤੀ ਕਰਦਾ, ਇਹੋ ਜਿਹੇ ਬੰਦੇ ਤੋਂ ਬਦਲਿਆ ਜਾਵੇ। ਤੇ ਇਹ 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 ਆਪ ਪਾਰਟੀ ਦਾ ਜਾਂ ਸਾਡੇ ਸ਼ਹਿਰ ਦਾ ਨਾਮ ਬਦਨਾਮ ਕਰ ਰਿਹਾ ਇਹ ਮੇਅਰ।
ਨਹੀਂ, ਮੇਅਰ ਸਾਹਿਬ ਨੂੰ ਕੀ ਇਤਰਾਜ਼ ਸੀ ਇਹਦੇ 'ਚ?
ਇਹ ਤਾਂ ਹੁਣ ਮੇਅਰ ਸਾਹਿਬ ਹੀ ਦੱਸ ਸਕਦੇ ਆ ਵੀ ਉਹਨਾਂ ਵਿੱਚ ਪੈਸੇ ਬੰਨੇ ਹੋਣੇ ਆ। ਮੇਰਾ ਹੋਰ ਤਾਂ ਕੋਈ ਹੈ ਨਹੀਂ, ਜੋ ਸੀਵਰ ਚੱਲ ਪਿਆ that's okay ਆ। ਹੋਰ ਕਦੋਂ ਲਾਈਨ ਬੰਦ ਆ? ਮੈਂ ਕਿਹਾ ਮੈਨੂੰ ਦੱਸੋ, ਮੈਂ ਚਲਾ ਦੇਣਾ। ਮੇਰਾ ਪੰਦਰਾਂ ਸਾਲ ਦਾ, ਤੀਹ ਸਾਲ ਮੈਂ ਕਾਰਪੋਰੇਸ਼ਨ 'ਚ ਕੰਮ ਕੀਤਾ, ਮੇਰਾ ਐਕਸਪੀਰੀਅੰਸ ਆ। ਦੋ ਹਜ਼ਾਰ ਬਾਰਾਂ ਦੇ ਵਿੱਚ ਮੈਂ ਕਮੇਟੀ ਦੀ ਠੇਕੇਦਾਰੀ ਛੱਡਤੀ ਸੀ, ਮੈਂ ਕੋਈ ਕੰਮ ਨਹੀਂ ਕਰਦਾ ਕਮੇਟੀ ਦਾ।
ਪਹਿਲਾਂ ਵੀ ਕਦੇ ਤੁਹਾਡਾ ਰੌਲਾ ਪਿਆ ਕੋਈ?
ਮੇਰਾ ਕਦੇ ਪਹਿਲਾਂ ਕੋਈ ਰੌਲਾ ਨਹੀਂ ਪਿਆ ਜੀ। ਲੇਕਿਨ ਜੇ ਕਾਰਪੋਰੇਸ਼ਨ ਕਿਸੇ ਗਲਤ ਕਰਦੇ ਆ, ਮੈਂ ਉਹਨੂੰ ਨਸ਼ਰ ਕਰਦਾ, ਲੋਕਾਂ ਦੇ ਧਿਆਨ 'ਚ ਲਿਆਉਂਦਾ। ਆ ਲੋਕਾਂ ਦੇ ਧਿਆਨ 'ਚ ਲਿਆਂਦਾ ਸੀ ਤੇ ਆ ਆ ਇੱਕ ਕਰੋੜ ਸੱਤਰ ਲੱਖ ਰੁਪਇਆ ਖਰਾਬ ਕਰਨ ਲੱਗੇ। ਉਹਦੇ ਮੈਂ ਕਾਗਜ਼, ਡਾਕੂਮੈਂਟ ਸਭ ਕੁਝ ਦੇ ਸਕਦਾ ਜੀ।
ਨਹੀਂ, ਇੱਟ ਤੁਹਾਡੇ ਕਿੱਥੇ ਮਾਰੀ ਉਹ?
ਆਹ ਆ ਮਾਰੀ ਇੱਟ ਜੀ।
ਕਾਫੀ ਸੱਟ ਵੱਜੀ ਹੈ।
ਆ ਪਤਾ ਨਹੀਂ ਮੈਂ ਐਮਐਲਏ ਕਰਾਉਣਾ ਜੀ, ਮੈਂ ਹਸਪੀਟਲ ਜਾਣਾ ਜੀ, ਹਸਪੀਟਲ ਦੱਸਣਗੇ ਕੀ ਕੀ ਵੱਜਿਆ, ਕੀ ਕੀ ਵੀ ਕਿੰਨਾ ਡੂੰਘਾ ਜ਼ਖਮ ਆ, ਕਿੰਨਾ ਨਹੀਂ।
ਕੀ ਮੰਗ ਕੀ ਕਰਦੇ ਹੋ?
ਨਹੀਂ, ਮੈਂ ਤਾਂ ਮੰਗ ਕਰਦਾ ਇਨਸਾਫ ਹੋਵੇ। ਜੇ ਸਰਕਾਰ ਇਨਸਾਫ ਪਸੰਦ ਆ, ਇੱਕ ਸਰ- ਇਹ ਇੱਕ ਇਹਨੂੰ ਮੇਅਰ ਨੂੰ ਪਾਇਆ ਹੋਇਆ ਵਾ, ਐਮਐਲਏ ਸਾਹਿਬ ਇਨਸਾਫ ਕਰਨ। ਐਮਐਲਏ ਸਾਹਿਬ ਸ਼ਹਿਰ ਦਾ ਸੋਚਦੇ ਆ, ਭਲਾ ਸੋਚਦੇ ਆ, ਲੇਕਿਨ ਇਹ ਜਿਹੜੇ ਲੋਕ ਬੈਠੇ ਆ, ਇਹ ਐਮਐਲਏ ਸਾਹਿਬ ਦਾ ਨਾਮ ਬਦਨਾਮ ਕਰਦੇ ਆ। ਇਹਨੂੰ ਐਮਐਲਏ ਸਾਹਿਬ ਨੇ ਕਿਹਾ ਸੰਤੋਖ ਸਿੰਘ ਜੋ ਲਾਈਨ ਵੇਖੋ, ਜੇ ਚੱਲਦੀ ਆ ਚਲਾਓ, ਆਪਣੇ ਇੱਕ ਕਰੋੜ ਸੱਤ ਲੱਖ ਬੱਸ ਦਾ ਬਚਿਆ ਬਚਾਇਆ ਜਾਵੇ। ਐਮ ਐਮਐਲਏ ਸਾਹਿਬ ਸ਼ਹਿਰ ਦਾ ਹਿੱਤ ਲਈ ਸੋਚਦੇ ਆ, ਪਰ ਜਿਹੜੇ ਉੱਪਰ ਬੈਠੇ ਆ, ਮੇਅਰ ਹੋ ਗਿਆ ਜਾਂ ਹੋਰ ਬੰਦੇ ਹੋ ਗਏ ਆ, ਕਮਿਸ਼ਨਰ ਵੀ ਨਗਰ ਨਿਗਮ ਮੋਗਾ ਦੀ, ਮੈਂ ਅੱਧਾ ਘੰਟਾ ਦਫ਼ਤਰ ਬਹਿ ਕੇ ਆਇਆ, ਉਹਨੂੰ ਕਹਿ ਗਿਆ ਚੈੱਕ ਨਾ ਕੱਟੀ, ਲਾਈਨ ਚੱਲ ਪਈ ਆ। ਉਹਨੇ ਮੈਨੂੰ ਮਿਲਣ ਦਾ ਸਮਾਂ ਨਹੀਂ ਦਿੱਤਾ ਕ- ਕਮਿਸ਼ਨਰ ਨਗਰ ਨਿਗਮ ਮੋਗਾ ਨੇ, ਮੈਡਮ ਚਾਰੂ ਮਿੱਤਾ ਪੀਸੀਐਸ ਅਫਸਰ, ਉਹ ਆਪਦੀ ਵੀ ਉਹ ਵੀ ਆਪਦੀ ਮੈਂ ਦੇ ਵਿੱਚ ਆ ਵੀ ਮੈਂ ਕਿਸੇ ਨੂੰ ਮਿਲਣਾ ਨਹੀਂ, ਸ਼ਹਿਰ ਵਾਸੀ ਨੂੰ ਨਹੀਂ ਮਿਲਣਾ।
ਤੁਹਾਡਾ
ਪਵਨਪ੍ਰੀਤ ਸਿੰਘ ਆ ਜੀ, ਮੈਂ ਐਸਡੀਓ ਹਾਂ ਇੱਥੇ ਕਾਰਪੋਰੇਸ਼ਨ 'ਚ। ਇਹ ਤਕਰੀਬਨ ਤਿੰਨ ਸਾਲ ਹੋ ਚੱਲੇ ਆ। ਮੈਂ ਦੋ ਹਜ਼ਾਰ ਬਾਈ ਦੇ ਵਿੱਚ ਇੱਥੇ ਜੁਆਇਨ ਕੀਤਾ, ਉਦੋਂ ਪਹਿਲਾਂ ਵੀ ਸੀਵਰੇਜ ਬੋਰਡ ਨੂੰ ਲਿਖਿਆ ਜਾ ਚੁੱਕਿਆ ਇਹਦੇ ਬਾਰੇ, ਐਨਓਸੀ ਵਗੈਰਾ ਅਪਲਾਈ ਕਰ ਲਈ ਸੀ ਵੀ ਇਹ ਲਾਈਨ ਬੰਦ ਆ। ਫਿਰ ਇਹਨੂੰ ਕ੍ਰਾਸ ਵੈਰੀਫਾਈ ਕਰਨ ਦੇ ਮਾਰੇ ਨੇ ਮਾਰਿਆਂ ਨੇ ਮਤਲਬ ਮਤਲਬ ਕਾਰਪੋਰੇਸ਼ਨ ਵੱਲੋਂ ਇੱਕ ਸਪੈਸ਼ਲ ਸੁਪਰ ਸੱਕ ਮਸ਼ੀਨ ਮੰਗਾ ਕੇ, ਤੀਹ ਜਨਵਰੀ ਦੋ ਹਜ਼ਾਰ ਤੇਈ ਦੀ ਗੱਲ ਆ ਇਹ, ਉਹਦੇ ਨਾਲ ਸਾਰੀ ਇਹਦੀ ਲਾਈਨ ਦੀ ਸੀਸੀਟੀਵੀ ਕਰਵਾਈ ਗਈ। ਇਹ ਲਾਈਨ ਬਲੌਕ ਆ ਇਹਦੀ, ਜ- ਜਿਹੜੀ ਇਹਦੇ ਸ- ਸੀਮੈਂਟ ਦੀਆਂ ਪਾਈਪਾਂ ਪਈਆਂ ਵੀ ਜਿਹੜੀਆਂ, ਉਹਦੇ ਵਿੱਚੋਂ ਤਾਰਾਂ ਤੂਰਾਂ ਵੀ ਨਿਕਲੀਆਂ ਹੋਈਆਂ ਵਿੱਚ।
ਤੁਹਾਡੇ ਕੋਲ ਕੋਈ ਸਬੂਤ ਹੈਗਾ ਕੰਮ ਕਰਵਾਉਣ ਦਾ ਸਰ?
ਹਾਂਜੀ, ਜਦੋਂ ਅਸੀਂ ਵੈਰੀਫਾਈ ਕਰਾਈ ਹੈ ਦੋ ਹਜ਼ਾਰ ਤੇਈ ਦੇ ਵਿੱਚ, ਸਾਡੇ ਕੋਲ ਆਹ ਵੀਡੀਓ ਬਕਾਇਦਾ ਬਣੀਆਂ ਹੋਈਆਂ ਸਾਰੀਆਂ।
ਤੇ ਹੁਣ ਫਿਰ ਸਰ ਇਹ ਕਿਸ ਤਰ੍ਹਾਂ ਚਲਾਇਆ ਗਿਆ? ਅਹ ਇੰਨੇ ਚਿਰ ਦਾ ਤਾਂ ਬੰਦ।
ਇਹ ਜਦੋਂ ਉਦੋਂ ਕ੍ਰਾਸ ਚੈੱਕ ਤੇ ਪਾਣੀ ਤਾਂ ਰਿਸਦਾ ਰਹਿੰਦਾ ਸੀ ਪਹਿਲਾਂ ਵੀ, ਪਰ ਇਹਦਾ ਮਤਲਬ ਵੀ ਇਹ ਸੀਗਾ ਵੀ ਜਦੋਂ ਅ, ਜ- ਜਦੋਂ ਇਹਦੀ ਸੀਸੀਟੀਵੀ ਹੋ ਰਹੀ ਸੀਗੀ, ਉਹ ਜਿਹੜਾ ਅੰਦਰ ਬੰਦਾ ਅੰਦਰ ਗਿਆ ਲਾਈਨ ਦੇ ਵਿੱਚ, ਉਹਨੇ ਦੱਸਿਆ ਵੀ ਇਹ ਪੁਲ ਦੀ ਮਿੱਟੀ ਖੁਰ ਰਹੀ ਹੈ ਜਾਂ ਲਾਲ ਰੰਗ ਦਾ ਮਤਲਬ ਪਾਣੀ ਆ ਰਿਹਾ ਜਿਹੜਾ ਕ੍ਰਾਸ ਹੋ ਰਿਹਾ।
ਜਿੱਥੇ ਲਾਈਨ ਆ ਜਿਹੜੀ ਤਿੰਨ ਸਾਲਾਂ ਤੋਂ ਬੰਦ ਆ, ਉਹਦੇ ਲਈ ਬਜਟ ਵੀ ਇੱਕ ਕਰੋੜ ਦਾ ਜਿਹੜਾ ਕੀਤਾ ਗਿਆ ਵਾ ਨਾ, ਪਰ ਅੱਜ ਦਸ ਮਿੰਟਾਂ ਦੇ ਵਿੱਚ ਉਹ ਲਾਈਨ ਚੱਲ ਪਈ, ਇਹ ਕਿਸ ਤਰ੍ਹਾਂ ਹੋ ਸਕਦਾ?
ਉਹ ਤਾਂ ਬਜਟ ਦਾ ਹੀ ਇੱਕ ਨਹੀਂ ਲਾਈਨ ਚੱਲਣਾ ਇਹ ਜੇ ਇੱਕ ਤਾਂ ਲਾਈਨ ਡੈਮੇਜ ਹੋਣਾ, ਜੇ ਡੈਮੇਜ ਲਾਈਨ ਚੱਲਦੀ ਕੱਲ੍ਹ ਨੂੰ ਪੁਲ ਬੈਲੈਂਸ ਹੋ ਹੋ ਸਕਦਾ ਵੀ ਪੁਲ ਬੈਠ ਜੇ ਜਾਂ ਕੋਈ ਮਿੱਟੀ ਖੁਰ ਕੇ ਹੋਰ ਉੱਥੇ ਹਾਦਸਾ ਵੀ ਹੋ ਸਕਦਾ। ਤਾਂ
ਇਹ ਸਰ ਜਿਹੜੀ ਅੱਜ ਲਾਈਨ ਚਲਾਈ ਗਈ, ਇਹਨਾਂ ਵੱਲੋਂ ਕੋਈ ਮਨਜ਼ੂਰੀ ਲਈ ਗਈ ਸੀ?
ਨਹੀਂ ਜੀ, ਇਹ ਨਾ ਮੈਂ ਪਤਾ ਵੀ ਕਰ ਲਿਆ, ਨਾ ਜਈ ਦੇ ਨਾ ਮ- ਮਤਲਬ ਕਿਸੇ ਸੁਪਰਵਾਈਜ਼ਰ ਦੇ ਕਿਸੇ ਦੇ ਧਿਆਨ ਚ ਨਹੀਂ ਸੀ।
ਫਿਰ ਕਿਹਦੇ ਕਹਿਣ ਤੇ ਗਏ ਆ ਉੱਥੇ?
ਬ- ਬ- ਜਿਹੜਾ ਜੈਟਿੰਗ ਵਾਲਾ ਡਰਾਈਵਰ ਆ, ਉਹ ਉਹਨੇ ਦੱਸਿਆ ਵੀ ਜਸਵੀਰ ਸਿੰਘ ਦਾ ਮੈਨੂੰ ਫੋਨ ਆਇਆ ਤੇ ਉਹਦੇ ਕਹਿਣ ਤੇ ਅਸੀਂ ਗਏ।
ਪਤਾ ਲੱਗਿਆ ਕਿ ਮੇਅਰ ਨੂੰ ਵੀ ਨਹੀਂ ਪੁੱਛਿਆ ਗਿਆ ਤੇ ਆਮ ਜਿਹੜੇ
ਨਹੀਂ, ਮੇਅਰ ਸਾਹਿਬ ਸੀਗੋਂ ਉਹਨਾਂ ਨੇ ਮੈਨੂੰ ਤਕਰੀਬਨ ਡੇਢ ਕੁ ਵਜੇ ਇਤਰਾਜ਼ ਜ਼ਾਹਰ ਕੀਤਾ ਵੀ ਤੁਸੀਂ ਬੰਦੇ ਲਾ ਤੇ ਮੈਨੂੰ ਦੱਸਿਆ ਨਹੀਂ। ਮੈਂ ਕਿਹਾ ਮੇਅਰ ਸਾਹਿਬ, ਇਹ ਨਹੀਂ ਹੋ ਸਕਦਾ ਵੀ ਅਸੀਂ ਦਫ਼ਤਰ ਦੇ ਮਤਲਬ ਵੀ ਐਜ ਏ ਕਾਉਂਸਲਰ ਵੀ ਨਾ ਤੁਹਾਨੂੰ ਦੱਸੀਏ ਵੀ ਤੁਹਾਡੇ ਵਾਰਡ 'ਚ ਕੰਮ ਚੱਲ ਰਿਹਾ।
ਤੁਹਾਡੇ ਵੀ ਧਿਆਨ ਚ ਲਿਆਂਦਾ ਗਿਆ?
ਨਹੀਂ ਜੀ, ਫੇਰ ਅਸੀਂ ਪਤਾ ਕੀਤਾ, ਵੈਰੀਫਾਈ ਕੀਤਾ ਤੇ ਬਲਕਾਰ ਨੂੰ ਮੈਂ ਫੋਨ ਕੀਤਾ, ਉਹਨੇ ਦੱਸਿਆ ਵੀ ਮਤਲਬ ਵੀ ਮੇਰੇ ਮ- ਮ- ਮਤਲਬ ਮੈਨੂੰ ਫਲਾਣੇ ਬੰਦੇ ਦਾ ਫੋਨ ਆਇਆ ਸੀ, ਮੈਂ ਉਹਦੇ ਕਹਿਣ ਤੇ ਗਿਆ ਉੱਥੇ।
ਕੀ ਕਾਰਵਾਈ ਹੁਣ ਵਿਭਾਗ ਵੱਲੋਂ ਕੀਤੀ ਜਾ ਰਹੀ ਹੈ ਉਹਨਾਂ ਤੇ ਜਿਹੜੇ ਬਿਨਾਂ ਪੁੱਛੇ ਬਿਨਾਂ ਦੱਸੇ ਤੁਹਾਨੂੰ ਗਏ?
ਉਹਨਾਂ ਨੂੰ ਮੇਅਰ ਸਾਹਿਬ ਕਹਿ ਰਹੇ ਆ ਵੀ ਉਹਨਾਂ ਦਾ ਵਿਭਾਗੀ ਕਾਰਵਾਈ ਕਰਨੀ ਹੈ ਜੀ, ਉਹਨਾਂ ਦਾ ਲਿਖਣਾ ਜਾਂ ਉਹਨਾਂ ਤੋਂ ਮਤਲਬ ਸਪਸ਼ਟੀਕਰਨ ਲਿਆ ਜਾਊਗਾ।
ਸਸਪੈਂਡ ਕਰਨ ਦੀ ਗੱਲ ਚੱਲ ਰਹੀ ਹੈ ਜਾਂ?
ਇੱਕ ਵਾਰ ਉਹਨਾਂ ਦਾ ਸਪਸ਼ਟੀਕਰਨ ਲਿਆ ਜਾਊਗਾ ਜੀ।